ਹੈਲੋ ਬੱਚਿਓ, ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਲੈ ਕੇ ਆਏ ਹਾਂ ਕਨੌੜਾਂ ਦੀ ਮਾਤਰਾ, ਤੇ ਜੇ ਤੁਹਾਨੂੰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਆਪਦੇ ਕਲਾਸ ਫੋਲ ਕਲਾਸ ਵਾਲਿਆਂ ਨਾਲ, ਤਾਂ ਜੋ ਵੀਡੀਓ ਵੱਧ ਤੋਂ ਵੱਧ ਜਾਵੇ ਤੇ ਆਪਾਂ ਨੂੰ ਫਿਰ ਮੈਨੂੰ ਵੀ ਬਣਾਉਣ ਦਾ ਮਜ਼ਾ ਆਉਂਦਾ ਹੈ ਵੀਡੀਓ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਦੱਦੇ ਕਨੌੜਾ, ਰਾੜਾ ਦੌੜ, ਫੱਫੇ ਕਨੌੜਾ, ਜੱਜਾ ਫੌਜ, ਚੱਚੇ ਕਨੌੜਾ, ਲੱਲਾ ਚੌਲ, ਪੱਪੇ ਕਨੌੜਾ, ਦੱਦੇ ਕੰਨਾ ਦਾ ਪੌਦਾ, ਐੜੇ ਕਨੌੜਾ ਔ, ਖੱਖੇ ਕੰਨਾ ਖਾ ਔਖਾ, ਚੱਚੇ ਕਨੌੜਾ ਚੌ, ਰਾੜੇ ਕੰਨਾ ੜਾ ਚੌੜਾ, ਕੱਕੇ ਕਨੌੜਾ ਕੌ, ਲੱਲੇ ਬਾਰੀ ਲੀ ਕੌਲੀ, ਫੱਫੇ ਕਨੌੜਾ ਫ, ਜੱਜੇ ਬਾਰੀ ਜੀ ਫੌਜੀ, ਟੈਕੇ ਕਨੌੜਾ ਟੌ, ਫੱਫੇ ਬਾਰੀ ਫੀ ਟੌਫੀ, ਕੱਕੇ ਕਨੌੜਾ ਕੌ, ਫੱਫੇ ਬਾਰੀ ਫੀ ਕੌਫੀ, ਪੱਪੇ ਕਨੌੜਾ ਪੌ, ਰਾੜੇ ਬਾਰੀ ੜੀ ਪੌੜੀ, ਚੱਚੇ ਕਨੌੜਾ ਚੌ, ਰਾੜੇ ਬਾਰੀ ੜੀ ਚੌੜੀ, ਨੰਨੇ ਕਨੌੜਾ ਨੌ, ਕੱਕਾ ਰਾਰਾ ਕਰ ਨੌਕਰ, ਐੜੇ ਕਨੌੜਾ ਔ, ਰਾਰਾ ਤਰਤ ਔਰਤ, ਮੰਮੇ ਕਨੌੜਾ ਮੌ, ਸੱਸਾ ਮੌਸਮ, ਚੱਚੇ ਕਨੌੜਾ ਚੌ, ਧੱਦਾ ਰਾਰੇ ਬਾਰੀ ਚੌਧਰੀ, ਨੰਨੇ ਕਨੌੜਾ ਨੌ, ਕੱਕਾ ਰਾਰੇ ਬਾਰੀ ਨੌਕਰੀ, ਜੱਜੇ ਕਨੌੜਾ ਜੌ, ਹਾਹਾ ਰਾਰੇ ਬਾਰੀ ਜੌਹਰੀ, ਤੱਤੇ ਕਨੌੜਾ ਤੌ, ਲੱਲੇ ਬਾਰੀ ਐੜੇ ਕੰਨਾ ਤੌਲੀਆ, ਹਾਹਾ ਥੱਥੇ ਕਨੌੜਾ ਥੌ, ੜਾੜੇ ਬਾਰੀ ਹਥੌੜੀ, ਕੱਕਾ ਚੱਚੇ ਕਨੌੜਾ ਚੋ, ਰਾਰੇ ਬਾਰੀ ਕਚੋਰੀ, ਪੱਪਾ ਕੱਕੇ ਕਨੌੜਾ, ੜਾੜੇ ਕੰਨਾ ੜਾ ਪਕੌੜਾ, ਲੱਲੇ ਕੰਨਾ ਹਾਹੇ ਕਨੌੜਾ, ਰਾਰਾ ਲਾਹੌਰ, ਖੱਖੇ ਨੂੰ ਸਿਆਰੀ, ਡੱਡੇ ਕਨੌੜਾ, ਨਾਣੇ ਕੰਨਾ ਨਾ ਖਿਡੌਣਾ। ਇੱਕ ਵਾਰੀ ਆਪਾਂ ਫਿਰ ਤੋਂ ਦੁਬਾਰਾ ਰਿਪੀਟ ਕਰ ਦਿੰਦੇ ਹਾਂ। ਦੱਦੇ ਕਨੌੜਾ ਦੌ, ੜਾੜਾ ਦੌੜ, ਫੱਫੇ ਕਨੌੜਾ ਫ, ਜੱਜਾ ਫੌਜ, ਚੱਚੇ ਕਨੌੜਾ ਚੌ, ਲੱਲਾ ਚੌਲ, ਪੱਪੇ ਕਨੌੜਾ ਪੌ, ਦੱਦੇ ਕੰਨਾ ਦਾ ਪੌਦਾ, ਐੜੇ ਕਨੌੜਾ ਔ, ਖੱਖੇ ਕੰਨਾ ਖਾ ਔਖਾ, ਚੱਚੇ ਕਨੌੜਾ ਚੌ, ੜਾੜੇ ਕੰਨਾ ੜਾ ਚੌੜਾ, ਕੱਕੇ ਕਨੌੜਾ ਕੌ, ਲੱਲੇ ਬਾਰੀ ਲੀ ਕੌਲੀ, ਫੱਫੇ ਕਨੌੜਾ ਫ, ਜੱਜੇ ਬਾਰੀ ਜੀ ਫੌਜੀ, ਟੈਂਕੇ ਕਨੌੜਾ ਟੌ, ਫੱਫੇ ਬਾਰੀ ਫੀ ਟੌਫੀ, ਕੱਕੇ ਕਨੌੜਾ ਕੌ, ਫੱਫੇ ਬਾਰੀ ਫੀ ਕੌਫੀ, ਪੱਪੇ ਕਨੌੜਾ ਪੌ, ੜਾੜੇ ਬਾਰੀ ਪੌੜੀ, ਚੱਚੇ ਕਨੌੜਾ ਚੌ, ੜਾੜੇ ਬਾਰੀ ਚੌੜੀ, ਨੰਨੇ ਕਨੌੜਾ ਨੌ, ਕੱਕਾ ਰਾਰਾ ਕਰ ਨੌਕਰ, ਐੜੇ ਕਨੌੜਾ ਔ, ਰਾਰਾ ਤਰਤ ਔਰਤ, ਮੰਮੇ ਕਨੌੜਾ ਮੌ, ਸੱਸਾ ਮਸਮ ਮੌਸਮ, ਚੱਚੇ ਕਨੌੜਾ ਚੌ, ਧੱਦਾ ਰਾਰੇ ਬਾਰੀ ਚੌਧਰੀ, ਨੰਨੇ ਕਨੌੜਾ ਨੌ, ਕੱਕਾ ਰਾਰੇ ਬਾਰੀ ਨੌਕਰੀ, ਜੱਜੇ ਕਨੌੜਾ ਜੌ, ਹਾਹਾ ਰਾਰੇ ਬਾਰੀ ਜੌਹਰੀ, ਤੱਤੇ ਕਨੌੜਾ ਤੌ, ਲੱਲੇ ਬਿਹਾਰੀ ਐੜੇ ਕੰਨਾ ਆ ਤੌਲੀਆ, ਹਾਹਾ, ਥੱਥੇ ਕਨੌੜਾ ਥੋ, ੜਾੜੇ ੜੀ ਹਥੌੜੀ। ਕੱਕਾ, ਚੱਚੇ ਕਨੌੜਾ ਚੌ, ਰਾਰੇ ਰੀ ਕਚੌਰੀ। ਪੱਪਾ, ਕੱਕੇ ਕਨੌੜਾ ਕੌ, ੜਾੜੇ ਕੰਨਾ ੜਾ ਪਕੌੜਾ। ਲੱਲੇ ਕੰਨਾ ਲਾ, ਹਾਹੇ ਕਨੌੜਾ ਰਾਰਾ ਲਾਹੌਰ। ਖੱਖੇ ਸਿਹਾਰੀ, ਡੱਡੇ ਕਨੌੜਾ, ਨਾਣੇ ਕੰਨਾ ਨਾ ਖਿਡੌਣਾ। ਇਸ ਤਰ੍ਹਾਂ ਹੀ ਤੁਸੀਂ ਇੱਕ ਦੋ ਵਾਰੀ ਬੋਲ ਸਕਦੇ ਜੇ ਅਤੇ ਬੋਲ ਜਿੰਨਾ ਟਾਈਮ ਤੁਹਾਨੂੰ ਇਹ ਰਿਵੀਜ਼ਨ ਨਹੀਂ ਹੁੰਦੀ, ਤੁਸੀਂ ਅੱਗੇ ਵੀਡੀਓ ਮਤਲਬ ਫਿਰ ਵੇਖਿਆ ਜੇ। ਪਹਿਲਾਂ ਦੋ ਤਿੰਨ ਵਾਰੀ ਪਿੱਛੋਂ ਵੇਖ ਕੇ ਇਹਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰ ਲਓ, ਫਿਰ ਹੀ ਲਾਈਨ ਡਿਕਟੇਸ਼ਨ ਦਾ ਤੁਹਾਨੂੰ ਫਾਇਦਾ ਹੈ ਰਿਵਾਈਜ਼ ਕਰਨ ਦਾ। ਅਤੇ ਚਲੋ ਹੁਣ ਆਪਾਂ ਤੁਹਾਨੂੰ ਲਾਈਨ ਡਿਕਟੇਸ਼ਨ ਕਰਵਾ ਦਿੰਦੇ ਹਾਂ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਦੱਦੇ ਲਾਵਾਂ ਖੱਖੇ ਓੜਾ ਖੋ ਦੇਖੋ, ਫੱਫੇ ਕਨੌੜਾ ਫ, ਜੱਜੇ ਬਿਹਾਰੀ ਜੀ ਫੌਜੀ, ਚੱਚੇ ਕੰਨਾ ਚੱਚੇ ਕੰਨਾ ਚਾਚਾ, ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ। ਦੇਖੋ ਫੌਜੀ ਚਾਚਾ ਆਇਆ। ਤੁਸੀਂ ਲਾਂ ਦੀ ਮਾਤਰਾ, ਹੋੜਾ ਦੀ ਮਾਤਰਾ ਆਪਣੇ ਚੈਨਲ 'ਤੇ ਆਈਆਂ ਹੋਈਆਂ, ਤੁਸੀਂ ਉਹ ਦੇਖ ਸਕਦੇ ਜੇ ਪਹਿਲਾਂ, ਜੇ ਤੁਹਾਨੂੰ ਉਹ ਨਹੀਂ ਆਉਂਦੀ। ਕੰਨੇ ਦੀ ਵੀ ਮਾਤਰਾ ਆਈ ਹੋਈ ਹੈ। ਸਾਰੀਆਂ ਮਾਤਰਾਵਾਂ ਆਪਾਂ ਕਰਾਈਆਂ ਹੋਈਆਂ ਨੇ, ਬਿਹਾਰੀ ਦੀ ਵੀ, ਸਿਹਾਰੀ ਦੀ ਵੀ, ਅਤੇ ਤੁਸੀਂ ਉਹ ਵੇਖ ਸਕਦੇ ਹੋ। ਫਿਰ ਹੀ ਇਹ ਆਪਾਂ ਤੁਸੀਂ ਅੱਗੇ ਤੁਹਾਨੂੰ ਔਖੀਆਂ ਮਾਤਰਾਵਾਂ ਪੜ੍ਹਨੀਆਂ ਆ ਸਕਦੀਆਂ ਨੇ।
ਖੱਖੇ ਲਾਵਾਂ ਖੇ, ਡੱਡਾ ਨਾਨਾ ਡਣ ਖੇਡਣ, ਲੱਲਾ ਈੜੀ ਬਿਹਾਰੀ ਈ ਲਈ, ਖੱਖੇ ਨੂੰ ਸਿਹਾਰੀ, ਡੱਡੇ ਕਨੌੜਾ, ਨਾਨੇ ਲਾਵਾਂ ਨੇ ਖਿਡੌਣੇ, ਲੱਲੇ ਸਿਹਾਰੀ, ਐੜੇ ਕੰਨਾ, ਈੜੀ ਸਿਹਾਰੀ, ਐੜੇ ਕੰਨਾ ਲਿਆਇਆ। ਖੇਡਣ ਖੇਡਣ ਲਈ ਖਿਡੌਣੇ ਲਿਆਇਆ। ਖੱਖੇ ਕੰਨਾ ਨਾਨਾ ਖਾਨ, ਲੱਲਾ ਈੜੀ ਬਿਹਾਰੀ ਈ ਲਈ, ਪੱਪਾ ਖੱਖੇ ਕਨੌੜਾ, ੜਾੜੇ ਲਾਵਾਂ ੜੇ ਪਕੌੜੇ, ਲੱਲੇ ਸਿਹਾਰੀ, ਐੜੇ ਕੰਨਾ, ਈੜੀ ਸਿਹਾਰੀ, ਐੜੇ ਕੰਨਾ ਲਿਆਇਆ। ਖਾਣ ਲਈ ਪਕੌੜੇ ਲਿਆਇਆ। ਚੱਚਾ ਚਮ, ਕੱਕੇ ਕਨੌੜਾ ਰਾਰਾ ਕੌਰ, ਚਮਕੌਰ ਤੇ ਬੱਬਾ ਅੱਖਾ ਬਖ, ਤੱਤੇ ਕਨੌੜਾ ਰਾਰਾ ਬਖਤੌਰ, ਦੱਦੇ ਕਨੌੜਾ ੜਾੜੇ ਲਾਵਾਂ ੜੇ ਦੌੜੇ, ਐੜੇ ਕੰਨਾ ਈੜੀ ਲਾਵਾਂ ਏ ਆਏ। ਚਮਕੌਰ ਤੇ ਬਖਤੌਰ ਦੌੜੇ ਆਏ। ਗੱਗੇ ਕਨੌੜਾ ਗੌ, ਰਾਰੇ ਬਿਹਾਰੀ ਰੀ ਗੋਰੀ, ਵਵੇ ਬਿਹਾਰੀ ਵੀ, ਸੱਸੇ ਔਂਕੜ ਨਾਨਾ ਸੁਣ, ਕੱਕੇ ਲਾਵਾਂ ਕੇ, ਦੱਦੇ ਕਨੌੜਾ ਦੋ, ੜਾੜੇ ਬਿਹਾਰੀ ੜੀ ਦੌੜੀ ਆਈ। ਗੌਰੀ ਵੀ ਸੁਣ ਕੇ ਦੌੜੀ ਆਈ। ਸੱਸਾ ਬੱਬਾ ਸਭ, ਨੰਨੇ ਲਾਵਾਂ ਨੇ, ਰਾਰਾ ਲੱਲਾ ਰਲ, ਮੰਮੇ ਸਿਹਾਰੀ ਲੱਲਾ ਮਿਲ, ਰਲ ਮਿਲ, ਰਾਰੇ ਕਨੌੜਾ ਨਾਣਾ ਕੱਕਾ ਰੌਣਕ, ਲੱਲੇ ਕੰਨਾ ਈੜੀ ਬਿਹਾਰੀ ਈ ਲਾਈ। ਸਭ ਨੇ ਰਲ ਮਿਲ ਰੌਣਕ ਲਾਈ। ਇਸੇ ਤਰ੍ਹਾਂ ਹੀ ਆਪਾਂ ਇੱਕ ਵਾਰੀ ਹੋਰ ਰਿਵੀਜ਼ਨ ਕਰ ਲੈਂਦੇ ਹਾਂ, ਸਿੱਧੀਆਂ ਲਾਈਨਾਂ ਹੀ ਬੋਲਾਂਗੇ ਆਪਾਂ। ਦੇਖੋ ਫੌਜੀ ਚਾਚਾ ਆਇਆ, ਖੇਡਣ ਲਈ ਖਿਡੌਣੇ ਲਿਆਇਆ।
ਖਾਣ ਲਈ ਪਕੌੜੇ ਲਿਆਇਆ। ਚਮਕੌਰ ਤੇ ਬਖਤੌਰ ਦੌੜੇ ਆਏ, ਗੌਰੀ ਵੀ ਸੁਣ ਕੇ ਦੌੜੀ ਆਈ, ਸਭ ਨੇ ਰਲ ਮਿਲ ਰੌਣਕ ਲਾਈ। ਅਤੇ ਜੇ ਤੁਹਾਨੂੰ ਨਹੀਂ ਯਾਦ ਹੁੰਦਾ ਤਾਂ ਇੱਕ ਵਾਰੀ ਫਿਰ ਦੁਬਾਰਾ ਤੁਸੀਂ ਇਹਨੂੰ ਦੋ ਤਿੰਨ ਵਾਰੀ ਰਿਪੀਟ ਕਰ ਸਕਦੇ ਹੋ ਅਤੇ ਆਪਦੇ ਫਰੈਂਡ ਸਰਕਲ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਸਬਸਕ੍ਰਾਈਬਰ ਵੀ ਪੂਰੇ ਕਰੋ, ਫਿਰ ਆਪਾਂ ਨੂੰ ਹੋਰ ਵੀ ਵੀਡੀਓ ਪਾਉਣ ਦਾ ਮਜ਼ਾ ਆਏਗਾ। ਅਤੇ ਪਲੀਜ਼ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਟੋਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਆਪਾਂ ਉਸ ਟੋਪਿਕ 'ਤੇ ਵੀ ਵੀਡੀਓ ਬਣਾ ਦਾਂਗੇ। ਅਤੇ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ ਅਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ। ਧੰਨਵਾਦ।